ਦੋਸਤੋ, ਮੇਰੇ ਕੋਲੇ ਆਹ ਇੱਕ, ਦੋ, ਤਿੰਨ, ਚਾਰ, ਇਹ ਚਾਰ ਇਸ਼ਤਿਹਾਰ ਤਾਂ ਮੇਰੇ ਟੇਬਲ ਦੇ ਉੱਤੇ ਪਏ ਨੇ ਤੇ ਕਿੰਨੇ ਮੈਂ ਸੁੱਟ ਦਿੱਤੇ ਆ। ਤੇ ਡੋਰ ਟੂ ਡੋਰ ਇੱਕ ਵਿਜ਼ਿਟਿੰਗ ਕਾਰਡ ਹੈ ਜਿਹੜਾ, ਉਹ ਵੀ ਵੰਡਿਆ ਗਿਆ ਹੈ। ਉਹ ਕਾਰਡਾਂ ਦੇ ਉੱਤੇ ਤੇ ਇਸ ਇਸ਼ਤਿਹਾਰ ਦੇ ਉੱਤੇ ਇਹ ਕੀ ਲਿਖਿਆ ਹੋਇਆ ਹੈ? ਇਹ ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਵਾਲੇ, ਜਿਹੜੇ ਆਪਣੇ ਆਪ ਨੂੰ ਚਮਤਕਾਰੀ ਬਾਬੇ ਦੱਸਦੇ ਐ, ਇਹ ਉਹਨਾਂ ਵੱਲੋਂ ਹੈ। ਇਹਦੇ ਉੱਤੇ ਲਿਖਿਆ ਹੋਇਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਹੈ। ਕਹਿੰਦਾ ਸਪੈਸ਼ਲਿਸਟ ਬਾਬਾ ਜੀ ਕਹਿੰਦੇ ਨੇ, ਮੈਂ ਉਹਨਾਂ ਦਾ ਨਾਂ ਨਹੀਂ ਦੱਸ ਰਿਹਾ ਤੁਹਾਨੂੰ। ਇਹਦੇ ਉੱਤੇ ਪਹਿਲੀ ਲਾਈਨ ਜਿਹੜੀ ਲਿਖੀ ਹੋਈ ਹੈ, ਤੰਤਰ ਮੰਤਰ ਜੰਤਰ ਕੀਤਾ ਕਰਾਇਆ ਜੜ੍ਹ ਤੋਂ ਖਤਮ। ਇਹਦਾ ਨਾਅਰਾ ਬਾਬਾ ਜੀ ਦਾ, ਤੰਤਰ ਮੰਤਰ ਜੰਤਰ ਕੀਤਾ ਕਰਾਇਆ ਜੜ੍ਹ ਤੋਂ ਖਤਮ। ਅੱਗੇ ਉਹਨੇ ਆਪਣਾ ਨਾਂ ਲਿਖਿਆ ਜਿਹੜਾ ਮੈਂ ਬੋਲ ਨਹੀਂ ਰਿਹਾ ਇੱਥੋਂ, ਮੈਂ ਉਹਦੀ ਐਡ ਨਹੀਂ ਕਰਨੀ ਚਾਹੁੰਦਾ। ਅੱਗੇ ਉਹ ਲਿਖਦੇ ਆ, ਕਹਿੰਦਾ ਮੈਂ ਸਪੈਸ਼ਲਿਸਟ ਹਾਂ, ਸਪੈਸ਼ਲਿਸਟ ਨੌਕਰੀ, ਕਾਰੋਬਾਰ, ਵਿਦੇਸ਼ ਯਾਤਰਾ, ਲਵ ਮੈਰਿਜ, ਸਮੱਸਿਆ ਹੈ ਤਾਂ ਸਮਾਧਾਨ ਵੀ ਹੈ। ਜੇ ਕਹਿੰਦਾ ਸਮੱਸਿਆ ਤਾਂ ਉਹਦਾ ਹੱਲ ਵੀ ਹੈ। ਤੇ ਨੌਕਰੀ ਦਿਵਾਉਣ ਦਾ ਮਾਹਰ ਹਾਂ, ਕਹਿੰਦਾ ਮੈਂ ਸਪੈਸ਼ਲਿਸਟ ਹਾਂ। ਤੇ ਇਸ ਤੋਂ ਅੱਗੇ ਲਿਖਦਾ ਹੈ, ਕਹਿੰਦਾ ਅੱਜ ਦੀ ਭੱਜ ਦੌੜ ਵਾਲੀ ਜ਼ਿੰਦਗੀ, ਮੈਂ ਪਹਿਲਾਂ ਨਾਲ ਦੀ ਨਾਲ ਵਿਆਖਿਆ ਕਰਦਾ, ਜੇ ਨੌਕਰੀ ਦਿਵਾਉਣ ਦਾ ਸਪੈਸ਼ਲਿਸਟ ਹੈ ਬਾਬਾ, ਤਾਂ ਸਾਡੇ ਮੁਲਕ ਦੇ ਵਿੱਚ ਅੱਜ ਵੱਡੀ ਪੱਧਰ ਦੇ ਉੱਤੇ ਬੇਰੁਜ਼ਗਾਰੀ ਨੇ ਕਾਲੇ ਨਾਗ ਵਾਂਗੂ ਕੁੰਡਲੀ ਮਾਰੀ ਹੋਈ ਹੈ। ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਨੇ ਗ੍ਰਿਫਤ ਦੇ ਵਿੱਚ ਲਿਆ ਹੋਇਆ, ਜਿਹੜੀ ਬੇਰੁਜ਼ਗਾਰੀ ਦਾ ਭੂਤ ਹੈ ਜਿਹੜਾ ਉਹ। ਤੇ ਇਹ ਬਾਬਾ ਜੀ ਕਹਿੰਦੇ ਮੈਂ ਨੌਕਰੀ ਦਵਾ ਦਿੰਦਾ ਹੈ, ਜੇ ਤੁਹਾਨੂੰ ਨੌਕਰੀ ਨਾ ਮਿਲਦੀ ਹੋਵੇ ਆਪਣੀ ਇਲਮ ਦੇ ਨਾਲ, ਯਾਨੀ ਗੈਬੀ ਸ਼ਕਤੀ ਦੇ ਨਾਲ, ਕਾਲੇ ਇਲਮ ਦੇ ਨਾਲ, ਇਹ ਮਾਹਰ ਦੱਸਦਾ ਆਪਣੇ ਆਪ ਨੂੰ। ਤੇ ਕਾਰੋਬਾਰ ਨਾ ਤੁਹਾਡਾ ਚੱਲਦਾ ਹੋਵੇ, ਤੁਹਾਡੀ ਵਿਦੇਸ਼ ਯਾਤਰਾ, ਆਹ ਵਿਦੇਸ਼ ਯਾਤਰਾ ਦਾ ਜੋ ਹਾਲ ਹੈ ਇਸ ਬਾਬੇ ਦੇ ਉੱਤੇ ਹੁਣ ਸਵਾਲ ਕਰਨਾ ਬਣਦਾ ਹੈ ਕਿ ਤਿੰਨ ਜਹਾਜ਼ ਅਮਰੀਕਾ ਦੀ ਧਰਤੀ ਤੋਂ ਭਰੇ ਹੋਏ ਸਾਡੇ ਉਧਰ ਗਏ ਹੋਏ, ਜਿਹੜੇ ਡੰਕੀ ਰੂਟ ਲਾ ਕੇ ਗਏ ਹੋਏ ਸੀ ਨੌਜਵਾਨ ਮੁੰਡੇ ਕੁੜੀਆਂ ਪਰਿਵਾਰਾਂ ਸਮੇਤ ਗਏ ਸੀ, ਕਈ ਇਕੱਲੇ ਇਕੱਲੇ ਗਏ ਸੀ, ਲੱਖਾਂ ਰੁਪਈਆ ਪੈਸਾ ਬਰਬਾਦ ਹੋ ਗਿਆ ਉਹਨਾਂ ਦਾ। ਤਾਂ ਇਹ ਉਹ ਵਿਦੇਸ਼ ਯਾਤਰਾ ਦਾ ਵੀ ਹੱਲ ਦੱਸਦਾ ਬਾਬਾ ਜੀ। ਲਵ ਮੈਰਿਜ, ਜਿਹਨੂੰ ਪਿਆਰ ਵਿਆਹ ਕਹਿੰਦੇ ਆ, ਇਹ ਬੜਾ ਨਾਜ਼ੁਕ ਮਸਲਾ ਹੈਗਾ। ਤੇ ਇਸ ਅੰਧ ਵਿਸ਼ਵਾਸੀ ਜਿਹੜੇ ਬੱਚੇ ਮੁੰਡੇ ਕੁੜੀਆਂ ਹੁੰਦੇ ਨੇ, ਫਿਰ ਉਹ ਇਹੋ ਜਿਹੇ ਲੋਕਾਂ ਦੇ ਚੱਕਰਾਂ 'ਚ ਪੈ ਕੇ ਉਹ ਆਪਣੀ ਲੁੱਟ ਕਰਾਉਂਦੇ ਆ। ਤਾਂ ਇਸ ਦੇ ਨਾਲ ਹੀ ਇਹ ਕਹਿੰਦਾ ਹੈ, ਅੱਜ ਦੀ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਇਨਸਾਨ ਕਹਿੰਦਾ ਬਹੁਤ ਪਰੇਸ਼ਾਨ ਹੈ। ਬਿਲਕੁਲ ਪਰੇਸ਼ਾਨ ਨੇ ਲੋਕ, ਕਿਉਂਕਿ ਸਾਡੇ ਦੇਸ਼ ਦਾ ਪ੍ਰਬੰਧ ਹੀ ਠੀਕ ਨਹੀਂ ਹੈਗਾ। ਜਦੋਂ ਪ੍ਰਬੰਧ ਠੀਕ ਨਹੀਂ ਹੈਗਾ, ਲੋਕ ਪਰੇਸ਼ਾਨ ਨੇ, ਦੁਖੀ ਨੇ, ਫਿਰ ਇਹ ਫਾਇਦਾ ਉਠਾਉਂਦੇ ਨੇ ਉਹਨਾਂ ਦੀਆਂ ਪਰੇਸ਼ਾਨੀਆਂ ਚੋਂ। ਕਿਵੇਂ? ਕਹਿੰਦਾ ਉਸ ਨੂੰ ਹਰ ਪਾਸੇ ਤੋਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਦੇ 'ਚ ਕੀ ਸ਼ੱਕ ਹੈ? ਮੈਨੂੰ ਵੀ ਕੋਈ ਨਾ ਕੋਈ ਸਮੱਸਿਆ ਹੈ, ਤੁਹਾਨੂੰ ਵੀ ਹੋਏਗੀ ਕੋਈ ਨਾ ਕੋਈ। ਉਹ ਕਿਹੜਾ ਬੰਦਾ, ਜ਼ਿੰਦਗੀ ਸਮੱਸਿਆਵਾਂ ਦਾ ਨਾਂ ਹੀ ਜ਼ਿੰਦਗੀ ਹੈ।
ਕਿ ਜੇ ਜ਼ਿੰਦਗੀ 'ਚ ਮੁਸ਼ਕਲਾਂ ਹੀ ਨਹੀਂ ਹੈਗੀਆਂ, ਸਮੱਸਿਆਵਾਂ ਨਹੀਂ ਹੈਗੀਆਂ, ਫਿਰ ਜ਼ਿੰਦਗੀ ਕਾਹਦੀ ਆ ਉਹ? ਜ਼ਿੰਦਗੀ ਦੇ ਵਿੱਚ ਕਦੇ ਖੁਸ਼ੀ ਵੀ ਹੁੰਦੀ ਹੈ, ਕਦੇ ਗਮ ਵੀ ਹੁੰਦਾ, ਕਦੇ ਉਦਾਸੀ ਹੁੰਦੀ ਹੈ, ਕਦੇ ਖੁਸ਼ੀ ਹੁੰਦੀ ਹੈ। ਇਹ ਜ਼ਿੰਦਗੀ ਦਾ ਗ੍ਰਾਫ ਇਸ ਤਰ੍ਹਾਂ ਕਰਕੇ ਚੱਲਦਾ ਰਹਿੰਦਾ। ਤਾਂ ਇਹ ਜਿਹੜੇ ਹੁੰਦੇ ਨੇਗੇ ਇਸ ਤਰ੍ਹਾਂ ਦੇ ਲੋਕ ਜਿਹੜੇ ਲੋਕਾਂ ਨੂੰ ਠੱਗਦੇ ਹੈ, ਭੋਲੇ ਭਾਲੇ ਲੋਕਾਂ ਨੂੰ, ਕਹਿੰਦਾ ਹਰ ਪਾਸੇ ਤੋਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿਹੜੀਆਂ ਕਿਹੜੀਆਂ ਤੋਂ? ਕਹਿੰਦਾ ਜਿਵੇਂ ਕਾਰੋਬਾਰ ਹੈ ਪਰ ਧਨ ਵਿਅਰਥ ਜਾ ਰਿਹਾ ਹੈ। ਕਾਰੋਬਾਰ ਤਾਂ ਅਸੀਂ ਸਾਰੇ ਹੀ ਕਰਦੇ ਹਾਂ, ਹਰ ਇੱਕ ਬੰਦੇ ਦਾ, ਕਿਸੇ ਦਾ ਛੋਟਾ ਕਾਰੋਬਾਰ ਹੈ, ਕਿਸੇ ਦਾ ਵੱਡਾ ਕਾਰੋਬਾਰ ਹੈ। ਇੱਕ ਜਿਹੜਾ ਦਿਹਾੜੀਦਾਰ ਮਜ਼ਦੂਰ ਹੈ ਉਹ ਤੋਂ ਲੈ ਕੇ ਵੱਡੇ ਵੱਡੇ ਜਿਹੜੇ ਕਾਰੋਬਾਰੀ ਲੋਕ ਨੇ ਉਹਨਾਂ ਤੱਕ ਜਦੋਂ ਅਸੀਂ ਵੇਖਦੇ ਹਾਂ ਕਿ ਹਰੇਕ ਬੰਦਾ ਪੈਸੇ ਦੀ ਦੌੜ ਦੇ ਵਿੱਚ ਹੈ, ਦੌਲਤ ਤੇ ਸ਼ੋਹਰਤ ਦੋ ਚੀਜ਼ਾਂ ਦੀ ਦੌੜ ਦੇ ਵਿੱਚ ਹੈ। ਮਨੁੱਖ ਅੱਜ ਭੱਜਿਆ ਜਾ ਰਿਹਾ, ਹਫ ਰਿਹਾ, ਸਾਹ ਚੜਿਆ ਹੋਇਆ ਉਹਦਾ, ਤੇ ਲਗਾਤਾਰ ਜਦੋਂ ਇਸ ਦੌੜ ਦੇ ਵਿੱਚ ਹੈ ਤਾਂ ਫਿਰ ਉਹ ਇਸ ਦੌੜ ਦੇ ਵਿੱਚ ਦੌੜਦਾ ਦੌੜਦਾ ਜਦੋਂ ਹਫ ਜਾਂਦਾ ਹੈ ਤਾਂ ਉਹਨਾਂ ਨੂੰ ਜਿਵੇਂ ਮੱਛੀ ਨੂੰ ਫੜਨ ਵਾਸਤੇ ਕੁੰਡੀ ਦੇ ਉੱਤੇ ਆਟਾ ਲਾ ਕੇ ਸੁੱਟਿਆ ਜਾਂਦਾ ਹੈ, ਤਾਂ ਇਹ ਬਾਬੇ ਉਹਨਾਂ ਦੀਆਂ ਮੁਸ਼ਕਲਾਂ ਦਾ ਫਾਇਦਾ, ਉਹਨਾਂ ਦੀ ਜਿਹੜੀ ਹੈ ਤਣਾਅ ਵਾਲੀ ਜ਼ਿੰਦਗੀ ਦੇ ਵਿੱਚੋਂ ਫਿਰ ਉਹਨਾਂ ਨੂੰ ਆਪਣੇ ਵੱਲ ਖਿੱਚਣ ਦੀ ਖਾਤਰ, ਉਹਨਾਂ ਨੂੰ ਫੜਨ ਦੀ ਖਾਤਰ ਇਹ ਇਸ ਤਰ੍ਹਾਂ ਦੇ ਇਸ਼ਤਿਹਾਰ ਕੱਢਦੇ ਆ। ਕਹਿੰਦਾ ਕਾਰੋਬਾਰ ਹੈ ਪਰ ਧਨ ਵਿਅਰਥ ਜਾ ਰਿਹਾ। ਬਈ ਧਨ ਤਾਂ ਸਾਰਿਆਂ ਦਾ ਹੀ ਜਾ ਰਿਹਾ, ਕਿਸੇ ਦਾ ਕਿਸੇ ਰੂਪ ਦੇ ਵਿੱਚ ਜਾਂਦਾ, ਕਿਸੇ ਦਾ ਕਿਸੇ ਰੂਪ ਦੇ ਵਿੱਚ। ਧਨ ਤਾਂ ਕਿਸੇ ਦੇ ਕੋਲ ਵੀ ਨਹੀਂ ਟਿਕਦਾ ਹੈਗਾ। ਤੇ ਅੱਗੇ ਕਹਿੰਦਾ ਬਚਤ ਨਾ ਦੇ ਬਰਾਬਰ ਹੈ। ਹਰੇਕ ਬੰਦਾ ਹੀ ਚਾਹੁੰਦਾ ਕਿ ਸ਼ਾਮ ਤੱਕ ਨੋਟਾਂ ਦੀਆਂ ਪੰਡਾਂ ਵੱਜ ਜਾਣ, ਪਰ ਇਹ ਵੱਜਦੀਆਂ ਨਹੀਂ ਹੈਗੀਆਂ। ਇਹ ਆਈ ਚਲਾਈ ਕਿਵੇਂ ਹੁੰਦੀ ਹੈ? ਜਿਹੜੇ ਤਾਂ ਵਿਗਿਆਨਕ ਸੋਚ ਵਾਲੇ ਅਰਥ ਸ਼ਾਸਤਰੀ ਹੈ ਉਹ ਸਾਨੂੰ ਦੱਸਦੇ ਆ ਕਿ ਪੈਸਾ ਕਿਵੇਂ ਬਰਾਬਰੀ ਦੇ ਆਧਾਰ ਤੇ ਲੋਕਾਂ ਦੇ ਵਿੱਚ ਕਿਵੇਂ ਜਾਣਾ ਚਾਹੀਦਾ ਹੈ, ਤਾਂ ਜੋ ਸਮਾਜ ਦੇ ਵਿੱਚੋਂ ਬੇਰੁਜ਼ਗਾਰੀ ਵੀ ਖਤਮ ਹੋਵੇ, ਬਰਾਬਰੀ ਵਾਲਾ ਸਮਾਜ ਆਵੇ। ਪਰ ਇਹ ਕੀ ਕਹਿੰਦੇ ਨੇਗੇ ਕਿ ਬਚਤ ਨਹੀਂ ਹੁੰਦੀ ਤੁਹਾਡੇ ਕੋਲੇ, ਬਚਤ ਤਾਂ ਕਿਸੇ ਕੋਲੇ ਵੀ ਨਹੀਂ ਹੁੰਦੀ ਹੈਗੀ। ਨੰਬਰ 2 ਦੇ ਉੱਤੇ ਸਮਾਜਿਕ ਮਸਲੇ ਆ ਜਿਹੜੇ ਸਾਡੇ, ਇਹ ਤਾਂ ਸੀ ਆਰਥਿਕਤਾ ਦਾ ਮਸਲਾ। ਪੁੱਤਰ ਤੇ ਨੂੰਹ ਸੰਸਕਾਰੀ ਤਾਂ ਹੈ, ਪਰ ਘਰ ਦੇ ਵਿੱਚ ਕਲੇਸ਼ ਅਤੇ ਅਸ਼ਾਂਤ ਦਾ ਮਾਹੌਲ ਬਣਿਆ ਰਹਿਣਾ। ਘਰਾਂ ਦੇ ਵਿੱਚ ਕਹਿੰਦਾ ਤੁਹਾਡੇ ਅਸ਼ਾਂਤੀ ਹੈ, ਜਾਣੀ ਸ਼ਾਂਤੀ ਨਹੀਂ ਹੈ, ਕਲੇਸ਼ ਰਹਿੰਦਾ ਹੈ, ਲੜਾਈ ਝਗੜਾ ਰਹਿੰਦਾ ਹੈ। ਭਾਈ ਜਿੱਥੇ ਦੋ ਜਿਉਂਦੇ ਜੀ ਰਹਿਣਗੇ ਨਾ, ਚਾਹੇ ਪਤੀ ਪਤਨੀ ਹੋਣ, ਪਿਓ ਪੁੱਤ ਹੋਣ, ਜਿਹੜਾ ਮਰਜ਼ੀ ਰਿਸ਼ਤਾ ਹੋਵੇ ਤੁਹਾਡਾ, ਜਿੱਥੇ ਦੋ ਜਿਉਂਦੇ ਜੀ ਰਹਿਣਗੇ ਉੱਥੇ ਲਾਜ਼ਮੀ ਤੌਰ ਤੇ ਕੋਈ ਕਿਸੇ ਮੋੜ ਤੇ ਜਾ ਕੇ ਜ਼ਿੰਦਗੀ ਦੇ ਕਿਸੇ ਇਸ਼ੂ ਦੇ ਉੱਤੇ ਤੂੰ ਤੂੰ ਮੈਂ ਮੈਂ ਹੋਈ ਜਾਂਦੀ ਹੁੰਦੀ ਹੈ। ਇਸ ਕਰਕੇ ਤੁਸੀਂ ਕਿਵੇਂ ਕਹਿ ਸਕਦੇ ਹੋ ਸ਼ਾਂਤੀ ਤਾਂ ਫਿਰ ਜਾਂ ਤਾਂ ਉੱਥੇ ਹੋਏਗੀ ਜਿੱਥੇ ਮਿੱਟੀ ਦੇ ਬੁੱਤ ਹੋਣ ਦੋ, ਉਹ ਬੋਲਦੇ ਹੀ ਨਾ ਹੋਣ ਇੱਕ ਦੂਜੇ ਨਾਲ, ਬੇਜਾਨ ਚੀਜ਼ ਜਾਣੀ, ਤੇ ਜਾਂ ਫਿਰ ਦੇਵਤੇ ਹੋਣ ਬਹੁਤ ਉੱਤੇ ਲੰਘੇ ਹੋਏ ਬੰਦੇ, ਬਹੁਤ ਉੱਚੇ ਤੇ ਫਿਲਾਸਫਰ ਟਾਈਪ ਲੋਕ, ਉਹ ਨਹੀਂ ਲੜਦੇ ਹੁੰਦੇ। ਅਸੀਂ ਤਾਂ ਆਮ ਮਨੁੱਖ ਹਾਂ ਤੇ ਆਮ ਮਨੁੱਖਾਂ ਦੇ ਵਿੱਚ ਨਿੱਕੀ ਮੋਟੀ ਗੱਲ ਦੇ ਉੱਤੇ ਕੋਈ ਚੁੰਝ ਚਰਚਾ ਹੋਣੀ, ਉੱਚਾ ਨੀਵਾਂ ਬੋਲਿਆ ਜਾਣਾ, ਇਹ ਆਮ ਜਿਹੀ ਗੱਲ ਹੁੰਦੀ ਹੈ। ਤੇ ਇਹਨੂੰ ਬਾਬੇ ਕਲੇਸ਼ ਬਣਾ ਕੇ ਪੇਸ਼ ਕਰਦੇ ਹੈ ਕਿ ਕਲੇਸ਼ ਹੈ ਤੁਹਾਡੇ ਘਰ ਦੇ ਤੇ ਮੈਂ ਸ਼ਾਂਤੀ ਕਰਵਾ ਸਕਦਾ, ਮੇਰੇ ਕੋਲ ਇਲਮ ਹੈਗਾ। ਅੱਗੇ ਕਹਿੰਦਾ ਚੰਗੀ ਸਿੱਖਿਆ ਹੈ ਪਰ ਨੌਕਰੀ ਨਹੀਂ। ਬਾਬੇ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਸਾਡੇ ਮੁੰਡੇ ਕੁੜੀਆਂ ਜਿਹੜੇ ਹੈਗੇ ਨੇਗੇ ਪੜ੍ਹਨ ਲਿਖਣ ਦੇ ਵਿੱਚ ਚੰਗੇ ਨੇ, ਉਹਨਾਂ ਕੋਲੇ ਵੱਡੀਆਂ ਵੱਡੀਆਂ ਡਿਗਰੀਆਂ ਵੀ ਹੈਗੀਆਂ, ਪਰ ਨੌਕਰੀ ਨਹੀਂ ਹੈਗੀ ਉਹਨਾਂ ਨੂੰ ਮਿਲ ਰਹੀ। ਤੇ ਇਹ ਕਹਿੰਦਾ ਇਸ ਮਸਲੇ ਦਾ ਹੱਲ ਮੈਂ ਆਪਣੇ ਇਲਮ ਦੇ ਨਾਲ, ਕਾਲੇ ਇਲਮ ਦੇ ਨਾਲ ਮੈਂ ਕਰ ਸਕਦਾ। ਅੱਗੇ ਇਹਨੇ ਲਿਖਿਆ ਹੈ, ਸਰਗੁਣ ਸੰਪੰਨ ਪੁੱਤਰ ਅਤੇ ਪੁੱਤਰੀ ਹੈ ਪਰ ਵਿਆਹ ਦੇ ਵਿੱਚ ਰੁਕਾਵਟ। ਕਹਿੰਦਾ ਤੁਹਾਡਾ ਧੀ ਤੇ ਪੁੱਤ ਹੈ ਜਿਹੜਾ, ਉਹਦੇ 'ਚ ਸਾਰੇ ਗੁਣ ਹੀ ਗੁਣ ਨੇ, ਤੁਹਾਡੇ ਧੀ ਤੇ ਪੁੱਤ ਗੁਣਾਂ ਨਾਲ ਭਰੇ ਹੋਏ ਨੇ, ਸਰਬ ਗੁਣ ਸੰਪੰਨ ਨੇ, ਪਰ ਉਹਨਾਂ ਦੇ ਵਿਆਹ ਦੇ ਵਿੱਚ ਰੁਕਾਵਟ ਹੈ, ਵਿਆਹ ਨਹੀਂ ਹੋ ਰਿਹਾ। ਹੁਣ ਵਿਆਹ ਕਿਉਂ ਨਹੀਂ ਹੋ ਰਿਹਾ? ਜਿਹੜੇ ਧੀ ਵਾਲੇ ਨੇ ਕਿਸੇ ਨੇ ਮੁੰਡੇ ਨੂੰ ਰਿਸ਼ਤਾ ਕਰਨਾ ਹੈ, ਉਹ ਵੇਖਦਾ ਕਿ ਮੁੰਡਾ ਰੁਜ਼ਗਾਰ ਤੇ ਹੋਵੇ, ਸਾਊ ਹੋਵੇ, ਕਮਾਊ ਹੋਵੇ, ਤੇ ਇਹ ਜਦੋਂ ਜੋੜੇ ਫਿੱਟ ਨਹੀਂ ਬੈਠਦੇ ਹੈਗੇ ਤਾਂ ਰਿਸ਼ਤੇ ਆ ਜਿਹੜੇ ਕੁਦਰਤੀ ਤੌਰ ਦੇ ਉੱਤੇ ਜਿਹੜੇ ਵਿਆਹ ਲੇਟ ਹੋ ਜਾਂਦੇ ਨੇਗੇ ਇਸ ਭਾਲ ਦੇ ਵਿੱਚ ਹੀ ਤੁਰਿਆਂ ਫਿਰਦਿਆਂ। ਪਰ ਇਹ ਇਸ ਕਮਜ਼ੋਰੀ ਦਾ ਫਾਇਦਾ ਉਠਾਉਂਦੇ ਨੇ ਇਹ ਲੋਕ ਆ ਜਿਹੜੇ। ਤੇ ਫਿਰ ਕਹਿੰਦੇ ਕੁੰਡਲੀ ਦੇ ਵਿੱਚ ਵਿਦੇਸ਼ ਯਾਤਰਾ ਤਾਂ ਹੈ, ਫਿਰ ਵੀ ਕਹਿੰਦਾ ਕੋਈ ਕੰਮ ਨਹੀਂ ਬਣਦਾ। ਤੁਹਾਡੀ ਕੁੰਡਲੀ ਦੇ ਵਿੱਚ ਵਿਦੇਸ਼ ਯਾਤਰਾ ਤਾਂ ਹੈ। ਹੁਣ ਵਿਦੇਸ਼ ਯਾਤਰਾ ਹਰੇਕ ਬੰਦਾ ਹੀ ਜਾਣਾ ਚਾਹੁੰਦਾ ਹੈ। ਅਮਰੀਕਾ ਡੰਕੀ ਲਾ ਲਾ ਕੇ ਲੋਕ ਗਏ ਆ ਜਿਹੜੇ ਵਾਪਸ ਆ ਰਹੇ ਨੇਗੇ। ਹਰੇਕ ਚਾਹੁੰਦਾ ਹੈ ਕਿ ਉੱਥੇ ਡਾਲਰ ਵੀ ਮਹਿੰਗਾ ਹੈ ਸਾਡੇ ਰੁਪਏ ਦੇ ਮੁਕਾਬਲੇ, ਸਾਡਾ ਰੁਪਈਆ ਤਾਂ ਜਮਾਂ ਡੁੱਬ ਗਿਆ, ਉੱਥੇ ਜਾਈਏ, ਉੱਥੇ 1 ਡਾਲਰ ਕਮਾਵਾਂਗੇ ਤੇ ਸਾਡੇ 100 ਦੇ ਬਰਾਬਰ ਲਗਭਗ ਆ ਜਾਂਦਾ 100 ਰੁਪਏ ਦੇ, ਤੇ ਉੱਥੇ ਕਿਉਂ ਨਾ ਜਾਇਆ ਜਾਵੇ। ਤੇ ਉੱਥੋਂ ਦਾ ਪ੍ਰਬੰਧ ਹੈ ਜਿਹੜਾ ਅੱਛਾ ਹੈ, ਕੈਨੇਡਾ ਦੇ ਵਿੱਚ ਜਾਇਆ ਜਾਵੇ, ਸਾਰੇ ਜਾਣਾ ਚਾਹੁੰਦੇ ਨੇਗੇ। ਪਰ ਬਾਬਾ ਕਹਿੰਦਾ ਤੁਹਾਡੀ ਕੁੰਡਲੀ ਦੇ ਵਿੱਚ ਵਿਦੇਸ਼ ਯਾਤਰਾ ਤਾਂ ਹੈ, ਹਰੇਕ ਮਤਲਬ ਲਾਲਚ ਦੇ ਰਿਹਾ, ਔਰ ਫਿਰ ਵੀ ਕਹਿੰਦਾ ਕੋਈ ਕੰਮ ਨਹੀਂ ਬਣਦਾ, ਮੈਂ ਤੁਹਾਡਾ ਇਸ ਮਸਲੇ ਦਾ ਹੱਲ ਕਰ ਸਕਦਾ। ਜੀਵਨ ਦੇ ਵਿੱਚ ਬਹੁਤ ਸਮਾਂ ਹੈ ਪਰ ਨਿਵਾਰਨ ਕਦੋਂ ਹੋਵੇਗਾ? ਜੀਵਨ ਦੇ ਵਿੱਚ ਕਹਿੰਦਾ ਬਹੁਤ ਸਮਾਂ ਹੈ ਪਰ ਨਿਵਾਰਨ ਕਦੋਂ ਹੋਵੇਗਾ? ਅਸੀਂ ਸਹੀ ਫੈਸਲਾ ਨਹੀਂ ਲੈ ਪਾਉਂਦੇ। ਜਦੋਂ ਸਹੀ ਫੈਸਲਾ ਨਹੀਂ ਲੈ ਪਾਉਂਦੇ ਕਹਿੰਦਾ, ਤਾਂ ਫਿਰ ਕਹਿੰਦਾ ਜ਼ਿੰਦਗੀ ਗੜਬੜ ਹੋ ਜਾਂਦੀ ਹੈ। ਮੈਂ ਮਸਲੇ ਦਾ ਹੱਲ ਕਰ ਦੂੰਗਾ। ਤੁਹਾਡੀ ਕਿਹੋ ਜਿਹੀਆਂ ਸਮੱਸਿਆਵਾਂ ਨੂੰ ਵੇਖਦੇ ਹੋਏ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸੌਖਾ ਤੇ ਘੱਟ ਖਰਚੇ ਵਾਲਾ ਵੈਦਿਕ ਜੋਤਿਸ਼ ਉਪਾਏ। ਅਸੀਂ ਤੁਹਾਡੇ ਲਈ ਉਪਾਏ ਲੈ ਕੇ ਆਏ ਹਾਂ, ਸਸਤਾ ਵੀ ਹੈ, ਘੱਟ ਖਰਚੇ ਵਾਲਾ ਹੈ, ਸਾਰੇ ਮਸਲਿਆਂ ਦਾ ਹੱਲ ਹੋ ਜਾਊਗਾ ਤੇ ਜੀਵਨ ਵਿੱਚ ਹਰ ਸਮੱਸਿਆ ਦਾ ਸਮਾਧਾਨ ਅਟਲ ਹੈ। ਪਰ ਇਸ ਨੂੰ ਕਰਨ ਵਾਲਾ ਜਿਹੜਾ ਜੋਤਸ਼ੀ ਹੈ ਉਹ ਸੂਝਵਾਨ ਹੋਣਾ ਚਾਹੀਦਾ, ਜ਼ਰੂਰੀ ਹੈ। ਜਿਹੜਾ ਕਿ ਇਹ ਇਸ਼ਤਿਹਾਰ ਦੇਣ ਵਾਲਾ ਬਾਬਾ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਸੂਝਵਾਨ ਵੀ ਹਾਂ ਤੇ ਮੈਂ ਐਕਸਪਰਟ ਵੀ ਹਾਂ। ਤਾਂ ਮਿਲਣ ਤੋਂ ਪਹਿਲਾਂ ਤੁਸੀਂ ਕਹਿੰਦਾ ਸਮਾਂ ਲਓ ਪਹਿਲਾਂ, ਤੇ ਇਹਨੇ ਆਪਦਾ ਟਾਈਮ ਟੇਬਲ ਦਿੱਤਾ ਹੋਇਆ ਹੈ ਤੇ ਆਖਰ ਦੇ ਵਿੱਚ ਇਹ ਲਿਖਦਾ ਹੈ ਕਿ ਤੁਸੀਂ ਪਰੇਸ਼ਾਨ ਹੋ, ਜੀਵਨ ਤੋਂ ਦੁਖੀ ਹੋ, ਤਾਂ ਸਿਰਫ ਇੱਕ ਵਾਰੀ ਮਿਲੋ, ਅਸੀਂ ਗਰੰਟੀ ਦਿੰਦੇ ਹਾਂ ਕਿ ਤੁਹਾਡੀ ਪਰੇਸ਼ਾਨੀ ਨੂੰ ਕੁਝ ਸੌਖਾ ਅਤੇ ਜੋਤਿਸ਼ ਵੈਦ ਉਪਾਏ ਨਾਲ ਕੁਝ ਹੀ ਦਿਨਾਂ ਵਿੱਚ ਦੂਰ ਕਰ ਦਿਆਂਗੇ। ਕਿ ਤੁਹਾਡਾ ਪੁੱਤਰ, ਨੂੰਹ ਜਾਂ ਪਰਿਵਾਰ ਦਾ ਕੋਈ ਹੋਰ ਮੈਂਬਰ ਤੁਹਾਡਾ ਦੁਸ਼ਮਣ ਬਣਿਆ ਹੋਇਆ ਹੈ? ਦੇਖੋ ਕਿਵੇਂ ਦੁਸ਼ਮਣ, ਨਿੱਕੀ ਨਿੱਕੀ ਗੱਲ ਦੇ ਉੱਤੇ ਤਕਰਾਰ ਹੋ ਜਾਂਦੇ ਨੇ ਕਈ ਵਾਰੀ, ਉਹਦੇ ਲਈ ਸ਼ਬਦ ਵਰਤਿਆ ਨੇ ਦੁਸ਼ਮਣ। ਕਹਿੰਦਾ ਪਰਿਵਾਰ ਦਾ ਕੋਈ ਹੋਰ ਮੈਂਬਰ ਤੁਹਾਡਾ ਦੁਸ਼ਮਣ ਬਣਿਆ ਹੋਇਆ ਹੈ ਜਾਂ ਤੁਹਾਡੇ ਕਹਿਣੇ ਤੋਂ ਬਾਹਰ ਹੈ, ਉਹ ਦੁਸ਼ਮਣ ਥੋੜ੍ਹਾ ਹੁੰਦਾ ਹੈ। ਤਾਂ ਕੀ ਤੁਹਾਡਾ ਮੁਕੱਦਮਾ ਕਿਸੇ ਨਤੀਜੇ ਤੇ ਨਹੀਂ ਪਹੁੰਚਿਆ? ਤੇ ਸਾਡੇ ਕੋਰਟ ਕਲਚਰ ਹੈ, ਜਿਹੜੇ ਸਾਡੀਆਂ ਅਦਾਲਤਾਂ ਦਾ ਕਲਚਰ ਹੈ, ਇਹਦੇ ਉੱਤੇ ਤਾਂ ਸਾਡੇ ਸੁਰਜੀਤ ਪਾਤਰ ਨੇ ਲਿਖਿਆ ਹੈ ਕਿ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਥੱਕ ਗਏ। ਉਹਨਾਂ ਦੀ ਲੰਬੀ ਕਵਿਤਾ ਇਹ। ਤੇ ਇਹ ਕਹਿੰਦਾ ਜੇ ਤੁਹਾਡਾ ਮੁਕੱਦਮਾ ਕਿਸੇ ਨਤੀਜੇ ਤੇ ਨਹੀਂ ਪਹੁੰਚਦਾ, ਆਪਾਂ ਨੂੰ ਪਤਾ 5-5 ਸਾਲ ਇੱਕ ਕੋਰਟ ਦੇ ਵਿੱਚ ਕੇਸ ਚੱਲਦਾ ਹੈ, 5 ਸਾਲ ਫਿਰ ਉੱਪਰਲੀ ਅਦਾਲਤ 'ਚ, 5 ਸਾਲ ਉਸ ਤੋਂ ਉੱਪਰਲੀ ਅਦਾਲਤ 'ਚ, 15-15, 20-20 ਸਾਲ ਮੁਕੱਦਮੇ ਲਟਕੇ ਰਹਿੰਦੇ ਆ ਇੱਥੇ। ਇਸ ਕਮਜ਼ੋਰੀ ਦਾ ਵੀ ਇਹ ਬਾਬਾ ਜੀ ਫਾਇਦਾ ਉਠਾਉਣਾ ਚਾਹੁੰਦੇ ਨੇ ਵੀ ਤੁਸੀਂ ਸਾਡੇ ਕੋਲ ਆਓ। ਇਹ ਆਮ ਹੀ ਥਾਣਿਆਂ ਤੇ ਕਚਹਿਰੀਆਂ ਦੇ ਨੇੜੇ ਬੈਠਦੇ ਵੀ ਤਾਂਹੀਓ ਹੁੰਦੇ ਨੇ ਇਹ, ਵੀ ਤੁਹਾਡਾ ਹੱਥ ਵੇਖ ਕੇ, ਪੱਤਰੀ ਵੇਖ ਕੇ ਅਸੀਂ ਤੁਹਾਡੇ ਮੁਕੱਦਮੇ ਦਾ ਹੱਲ ਕਰ ਦਿਆਂਗੇ। ਇਸ ਤਰ੍ਹਾਂ ਦੀਆਂ ਗੱਲਾਂ ਅਸੀਂ ਹਰ ਰੋਜ਼ ਵੇਖਦੇ ਹਾਂ। ਤੇ ਲਗਾਤਾਰ ਤੁਹਾਨੂੰ ਤਰੀਕਾਂ ਭੁਗਤਣੀਆਂ ਪੈਂਦੀਆਂ ਨੇ, ਵੀ ਲਗਾਤਾਰ ਤਰੀਕਾਂ ਤੇ ਤਾਂ ਜਾਣਾ ਹੀ ਪੈਂਦਾ ਹੈ, ਕੋਰਟਾਂ ਦਾ ਕਲਚਰ ਹੀ ਇਹੋ ਜਿਹਾ ਸਾਡਾ। ਕੀ ਤੁਹਾਡੇ ਬੱਚੇ ਦੇ ਰਿਸ਼ਤੇ ਵਿੱਚ ਰੁਕਾਵਟ ਪੈਦਾ ਹੋ ਰਹੀ ਹੈ ਜਾਂ ਰਿਸ਼ਤਾ ਹੋ ਕੇ ਟੁੱਟ ਗਿਆ ਹੈ ਜਾਂ ਕੋਈ ਤਲਾਕ ਦਾ ਕੇਸ ਚੱਲ ਰਿਹਾ ਹੋਵੇ, ਇਹ ਸਾਰੇ ਮਸਲਿਆਂ ਵਾਲੇ ਬਾਬਾ ਜੀ ਕਹਿੰਦੇ ਮੇਰੇ ਕੋਲੇ ਆਓ ਤੇ ਮੈਂ ਆ ਮਾਹਰ, ਮੈਂ ਆ ਸਿਆਣਾ ਤੇ ਮੈਂ ਤੁਹਾਡਾ ਬਹੁਤ ਸਸਤੇ ਪੈਸੇ ਲੈ ਕੇ ਤੁਹਾਡਾ ਇਹ ਹੱਲ ਕਰ ਦੂੰਗਾ। ਤੋ ਦੋਸਤੋ, ਮੇਰੀ ਜਿਹੜੀ ਰਾਏ ਹੈ, ਮੇਰੀ ਜੋ ਵਿਚਾਰਧਾਰਾ ਹੈ, ਜਿਹੜੀ ਮੇਰੀ ਵਿੱਦਿਆ ਹੈ, ਉਹਦੇ ਮੁਤਾਬਕ ਮੈਂ ਤੁਹਾਨੂੰ ਰਾਏ ਦੇਣੀ ਚਾਹੁੰਦਾ ਕਿ ਇਹ ਲੋਕ ਜਿਹੜੇ ਹੁੰਦੇ ਨੇ ਕਿ ਲੋਕਾਂ ਨੂੰ ਗੁੰਮਰਾਹ ਕਰਦੇ ਆ, ਇਹ ਠੱਗ ਕਿਸਮ ਦੇ ਲੋਕ ਹੁੰਦੇ ਹੈਗੇ। ਤੁਹਾਡੀਆਂ ਮੁਸ਼ਕਲਾਂ ਦਾ, ਸਾਰੀਆਂ ਮੁਸ਼ਕਲਾਂ ਦਾ ਹੱਲ ਤਾਂ ਵਿਗਿਆਨਕ ਸੋਚ ਹੈ। ਵਿਗਿਆਨਕ ਸੋਚ ਰਾਹੀਂ ਅਸੀਂ ਇਹਨਾਂ ਮਸਲਿਆਂ ਦਾ ਹੱਲ ਕੱਢ ਸਕਦੇ ਹਾਂ। ਔਰ ਜੇ ਸਾਡੇ ਮੁਲਕ ਦਾ ਜਿਹੜਾ ਪ੍ਰਬੰਧ ਹੈ, ਉਹ ਇਹ ਮੁਸ਼ਕਲਾਂ ਖੜ੍ਹੀਆਂ ਕਰਨ ਦੇ ਲਈ ਅਸਲ ਦੇ ਵਿੱਚ ਜ਼ਿੰਮੇਵਾਰ ਹੈ। ਤੇ ਜੇ ਇਸ ਮੁਲਕ ਦਾ ਪ੍ਰਬੰਧ ਠੀਕ ਹੋ ਜਾਏ, ਸਿੱਖਿਆ ਦਾ ਪ੍ਰਬੰਧ ਠੀਕ ਹੋ ਜਾਏ, ਆਰਥਿਕ ਪ੍ਰਬੰਧ ਸਾਡਾ, ਰੁਜ਼ਗਾਰ ਦਾ ਪ੍ਰਬੰਧ ਠੀਕ ਹੋ ਜਾਏ, ਤਾਂ ਬਹੁਤ ਸਾਰੇ ਮਸਲੇ ਆਪਣੇ ਆਪ ਹੀ ਹੱਲ ਹੋ ਜਾਂਦੇ ਨੇ। ਘਰਾਂ ਦੇ ਵਿੱਚ ਕਲੇਸ਼ ਵੀ ਮਿਟ ਜਾਂਦੇ ਨੇ। ਜਿੱਥੇ ਗਰੀਬੀ ਹੈ, ਉੱਥੇ ਅਨਪੜ੍ਹਤਾ ਹੈ, ਜਿੱਥੇ ਅਨਪੜ੍ਹਤਾ ਹੈ, ਉੱਥੇ ਜਹਾਲਤ ਹੈ, ਤੇ ਉੱਥੇ ਲੜਾਈ ਝਗੜੇ, ਕਲੇਸ਼, ਉੱਥੇ ਕਿੰਨੀਆਂ ਬਿਮਾਰੀਆਂ, ਉੱਥੇ ਭੂਤ ਪ੍ਰੇਤ, ਬਹੁਤ ਕੁਝ ਹੁੰਦਾ ਹੈ। ਸੋ ਇਹਨਾਂ ਇਸ਼ਤਿਹਾਰਾਂ ਤੋਂ, ਇਹ ਆਮ ਹੀ ਅਖਬਾਰਾਂ ਦੇ ਵਿੱਚ ਪਾਏ ਜਾਂਦੇ ਆ, ਮੈਂ ਲਗਾਤਾਰ ਇਕੱਠੇ ਕਰ ਰਿਹਾ। ਤਾਂ ਅਖਬਾਰਾਂ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ, ਯਾਰ ਇਹੋ ਜਿਹਾ ਪ੍ਰਚਾਰ ਨਾ ਕਰਿਆ ਕਰੋ। ਇਹਨਾਂ ਤੋਂ ਕੋਈ ਤੁਸੀਂ ਕੋਈ 100-200 ਰੁਪਈਆ ਲੈ ਕੇ ਇਸ਼ਤਿਹਾਰ ਪਾ ਦਿੰਦੇ ਹੋ ਅਖਬਾਰਾਂ ਦੇ ਵਿੱਚ। ਇਹ ਘਰਾਂ ਦੇ ਵਿੱਚ ਜਦੋਂ ਪਹੁੰਚਦੇ ਆ, ਜਦੋਂ ਕੋਈ ਇਹਨੂੰ ਭੋਲਾ ਭਾਲਾ ਬੰਦਾ, ਦੁਖੀ ਬੰਦਾ ਇਹਨੂੰ ਪੜ੍ਹੂਗਾ, ਉਹਨਾਂ ਦੇ ਜਾਲ ਦੇ ਵਿੱਚ ਜੇ 1000 ਇਸ਼ਤਿਹਾਰ ਵੀ 1000 ਅਖਬਾਰ ਦੇ ਵਿੱਚ ਪਾਇਆ ਜਾਂਦਾ ਹੈ ਤੇ 10 ਬੰਦੇ ਵੀ ਇਹਦੇ ਜਾਲ 'ਚ ਫਸ ਗਏ, ਤਾਂ ਇਹਦੀ ਤਾਂ ਬੱਲੇ ਬੱਲੇ ਹੋ ਜਾਊਗੀ ਤੇ ਉਹਦੀ ਗਰੀਬ ਦੀ ਲੁੱਟ ਹੋ ਜਾਣੀ ਹੈ। ਤੋ ਸਾਨੂੰ ਇਹਨਾਂ ਗੱਲਾਂ ਤੋਂ ਸਾਵਧਾਨ ਹੋਣਾ ਚਾਹੀਦਾ ਹੈ। ਅਖਬਾਰਾਂ ਵਾਲੇ ਦੋਸਤਾਂ ਨੂੰ ਵੀ ਬੇਨਤੀ ਕਰਦਾ ਕਿ ਨਾ ਪਾਇਆ ਕਰੋ ਇਹ ਇਸ਼ਤਿਹਾਰ, ਕੋਈ ਹੋਰ ਚੱਜ ਦੇ ਇਸ਼ਤਿਹਾਰ ਜਿਹੜੇ ਹੁੰਦੇ ਨੇ ਜ਼ਿੰਦਗੀ ਦੇ ਵਿੱਚ ਲੋਕਾਂ ਦੀ ਮਦਦ ਕਰਨ ਵਾਲੇ, ਸਹੀ ਰਾਹ ਵਿਖਾਉਣ ਵਾਲੇ, ਉਹ ਇਸ਼ਤਿਹਾਰ ਜ਼ਰੂਰ ਪਾ ਦਿਆ ਕਰੋ ਤੇ ਇਸ ਤਰ੍ਹਾਂ ਦੇ ਇਸ਼ਤਿਹਾਰ ਨਾ ਪਾਇਆ ਕਰੋ। ਫਿਰ ਵੀ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਮਸਲਿਆਂ ਦੇ ਉੱਤੇ ਹੀ ਵਿਗਿਆਨਕ ਸੋਚ ਦੀਆਂ ਧਾਰਨੀ ਜਥੇਬੰਦੀਆਂ ਜਿਹੜੀਆਂ ਹੈਗੀਆਂ, ਤਰਕਸ਼ੀਲ ਸੁਸਾਇਟੀਆਂ ਹੈਗੀਆਂ, ਉਹ ਵੀ ਲੋਕਾਂ ਦੀ ਸੇਵਾ ਕਰਦੀਆਂ ਹੈਗੀਆਂ, ਉਹਨਾਂ ਤੱਕ ਪਹੁੰਚ ਕਰ ਲਿਆ ਕਰੋ ਤੇ ਇਹਨਾਂ ਤੋਂ ਜ਼ਰੂਰ ਬਚ ਕੇ ਰਿਹਾ ਕਰੋ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।